ਡਾਕਟਰਾ, ਥੋੜਾ ਜਲਦੀ ਕਰ।
ਜਲਦੀ ਨੂੰ ਮੈ ਪੈਟਰੋਲ ਤੇ ਆ।
ਉਹ ਜਿੱਦਾਂ ਤੂੰ ਤੁਰਨਾ, ਜੇ ਤੂੰ ਇਦਾਂ ਤੁਰਦਾ ਰਿਹਾ ਨਾ, ਜਾਂਦਾ ਨੂੰ ਭਾਪੇ ਨੇ ਦੁਨੀਆ ਤੋਂ ਤੁਰ ਜਾਣਾ ਈ ਓ।
ਮੈਂ ਸ਼ਕਤੀਮਾਨ ਆ, ਉੱਡ ਕੇ ਚੱਲ ਜਾ।
ਤੂੰ ਕੀ ਉੱਡ ਕੇ ਜਾਣਾ ਵਾ? ਲੱਗਦਾ ਮੈਨੂੰ ਤੈਨੂੰ ਉਠਾਉਣਾ ਪੈਣਾ ਵਾ। ਆ ਫੜਾ ਇੱਧਰ। ਉੱਠ ਪਾਪਾ, ਪਾਪਾ।
ਉਹ ਕਿੱਦਾਂ ਦਾ ਬੰਦਾ ਤੂੰ? ਮਣਕੇ ਲਾ ਦੇਣ ਲੱਗਾ ਮੇਰੇ। ਬੁੱਢਾ ਢਾਡਾ ਤੇ ਮੰਜੀ ਤੇ ਪਿਆ ਪਿਆ, ਮੈਨੂੰ ਲੱਗਦਾ ਮੰਜੀ ਤੇ ਪਾਉਣ ਦਾ। ਜਾਓ ਪਾਣੀ ਲੈ ਕੇ ਆ।
ਡਾਕਟਰਾ, ਪਾਪਾ ਤੇ ਹੋਸ਼ ਨਹੀਂ ਕਰਨ ਡਿਆ, ਪਾਣੀ ਤੋਂ ਉਹਨੂੰ ਛਿੱਟੇ ਮਾਰਨੇ ਆ।
ਉਹ ਮੈਂ ਪੀਣਾ ਵਾ।
ਪਹਿਲਾਂ ਤਾਂ ਮੈਨੂੰ ਟੀਕਾ ਲਾ ਹਾਂ, ਮੇਰੀ ਧੜਕਣ ਵੱਧ ਗਈ ਆ।
ਉਹ ਪਾਪੇ ਦੇ ਚਾਦਰ ਚੂਦਰ ਹੀ ਪਾ ਦੇਣੀ, ਪਾਪਾ ਓਦਾਂ ਪਾਇਆ। ਉੱਤੇ ਫੁੱਲਾਂ ਵਾਲੀ ਚਾਦਰ ਪਾਈ ਜਾਂਦੇ ਤੇ ਇਹਨੂੰ ਸਗਨ ਲੱਗਣ ਲੱਗਾ।
ਡਾਕਟਰਾ, ਪਾਪਾ ਮੇਰਾ ਬਾਜੂਗਾ?
ਸੁੱਖਿਆ, ਪਾਪਾ ਤੇਰੇ ਦਾ ਹੋ ਗਿਆ ਇੰਜਣ।
ਡਾਕਟਰਾ, ਕਿਹੜੀਆਂ ਕਲਿਆਣੀਆਂ ਜ਼ਬਾਨਾਂ ਬੋਲਣ ਡਿਆ? ਪਾਪੇ ਦੀ ਨਬਜ਼ ਤੇ ਚੱਲਣ ਡਈ ਆ।
ਇਧਰੋਂ ਚੱਲਣ ਡਈ, ਇਧਰੋਂ ਬੰਦ ਆ। ਦਾਲ ਦੂਲ ਮੰਗਾ ਕੇ।